ਸਤਿ ਸ਼੍ਰੀ ਅਕਾਲ, on air ਟੀਵੀ ਦੇ ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਸੋ ਇਸ ਵੇਲੇ Supreme Court ਦੇ ਵਿੱਚ ਸੁਣਵਾਈ ਸ਼ੁਰੂ ਹੋ ਚੁੱਕੀ ਹੈ। ਕਿਸਾਨੀ ਸੰਘਰਸ਼ ਨੂੰ ਲੈ ਕੇ, ਖੇਤੀ ਆਰਡੀਨੈਂਸਾਂ ਨੂੰ ਲੈ ਕੇ ਇਹ ਸੁਣਵਾਈ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੈ। ਕਿਸਾਨੀ ਸੰਘਰਸ਼ ਕਿਸ ਪਾਸੇ ਨੂੰ ਜਾਵੇਗਾ, ਅੱਜ ਦੀ ਇਸ ਸੁਣਵਾਈ ਦੇ ਉੱਤੇ ਕਾਫੀ ਕੁਝ ਨਿਰਭਰ ਕਰੇਗਾ। 12 ਵਜੇ ਦੇ ਕਰੀਬ ਸਮਾਂ ਹੋ ਚੁੱਕਿਆ ਹੈ, Supreme Court ਦੇ ਵਿੱਚ ਸੁਣਵਾਈ ਸ਼ੁਰੂ ਹੋ ਚੁੱਕੀ ਹੈ, ਵਕੀਲ ਪਹੁੰਚ ਚੁੱਕੇ ਨੇ ਤੇ ਮੈਂ ਤੁਹਾਨੂੰ ਦੱਸਦਾ ਕਿ ਇਸ ਸੁਣਵਾਈ ਦੇ ਸ਼ੁਰੂ ਹੋਣ ਤੋਂ ਪਹਿਲਾਂ ਦਿੱਲੀ ਪੁਲਿਸ ਵੱਲੋਂ ਵੀ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ, ਜਿਸ ਦੇ ਵਿੱਚ ਦਿੱਲੀ ਪੁਲਿਸ ਵੱਲੋਂ ਮੰਗ ਕੀਤੀ ਗਈ ਹੈ ਕਿ 26 ਜਨਵਰੀ ਵਾਲਾ ਜਿਹੜਾ Kisan March ਹੈ, ਇਹਦੇ ਤੇ Supreme Court ਪਾਬੰਦੀ ਲਗਾਵੇ। ਸੋ ਉਸ ਪਟੀਸ਼ਨ ਦੇ ਉੱਤੇ ਵੀ ਸੁਣਵਾਈ ਜਿਹੜੀ ਹੈ ਅੱਜ ਨਾਲ ਦੇ ਨਾਲ ਹੋਵੇਗੀ। ਸੋ ਕੱਲ ਜਿਸ ਤਰੀਕੇ ਦੇ ਨਾਲ Supreme Court ਨੇ ਟਿੱਪਣੀਆਂ ਕੀਤੀਆਂ ਇਸ ਅੰਦੋਲਨ ਨੂੰ ਲੈ ਕੇ, ਦੇਖਿਆ ਜਾ ਰਿਹਾ ਹੈ ਕਿ ਅੱਜ ਖੇਤੀ ਆਰਡੀਨੈਂਸਾਂ ਨੂੰ ਲੈ ਕੇ ਵੱਡਾ ਫੈਸਲਾ ਆ ਸਕਦਾ ਹੈ। ਅੱਜ ਵੱਡਾ ਦਿਨ ਹੈ ਕਿਸਾਨੀ ਸੰਘਰਸ਼ ਦੇ ਲਈ। ਕਿਸਾਨ ਜਥੇਬੰਦੀਆਂ ਭਾਵੇਂ ਹੀ ਇਹਦੇ 'ਚ ਧਿਰ ਨਹੀਂ ਬਣੀਆਂ, ਪਰ ਇਸ ਦੇ ਬਾਵਜੂਦ ਕਿਸਾਨਾਂ ਦਾ ਪੱਖ ਰੱਖਦੇ ਹੋਏ ਵਕੀਲ ਜਿਹੜੇ ਨੇ, ਚਾਹੇ ਉਹ ਐਚ.ਐਸ. ਫੂਲਕਾ ਹੋਣੀ ਨੇ ਜਾਂ ਫਿਰ ਦੂਸਰੇ ਵਕੀਲ ਜਿਹੜੇ ਨੇ, ਉਹ ਅੱਜ ਇਸ ਸੁਣਵਾਈ ਦੇ ਵਿੱਚ ਕਿਸਾਨੀ ਅੰਦੋਲਨ ਦਾ ਪੱਖ ਰੱਖਣਗੇ। ਇਸ ਦੇ ਨਾਲ ਹੀ ਇਸ ਸੁਣਵਾਈ ਦੇ ਸ਼ੁਰੂ ਹੋਣ ਤੋਂ ਪਹਿਲਾਂ ਵੱਡੀ ਖਬਰ ਆ ਰਹੀ ਹੈ ਕਿ ਦਿੱਲੀ ਪੁਲਿਸ ਦੇ ਜੁਆਇੰਟ ਕਮਿਸ਼ਨਰ ਵੱਲੋਂ Supreme Court ਦੇ ਵਿੱਚ ਇੱਕ ਜਿਹੜੀ ਪਟੀਸ਼ਨ ਦਾਖਲ ਕੀਤੀ ਗਈ ਹੈ, ਜਿਸ ਪਟੀਸ਼ਨ ਦੇ ਵਿੱਚ ਉਹਨਾਂ ਨੇ ਆਖਿਆ ਕਿ 26 ਜਨਵਰੀ ਨੂੰ ਜੇਕਰ ਦਿੱਲੀ ਦੇ ਵਿੱਚ Kisan March ਹੁੰਦਾ ਹੈ, ਹਾਲਾਤ ਖਰਾਬ ਹੋ ਸਕਦੇ ਨੇ, ਇਸ ਕਰਕੇ ਇਸ ਦੇ ਉੱਤੇ ਪਾਬੰਦੀ ਲਗਾ ਦੇਣੀ ਚਾਹੀਦੀ ਹੈ। ਸੋ ਮੈਂ ਤੁਹਾਨੂੰ ਉਹ ਸਟੇਟਮੈਂਟ ਦਿਖਾਵਾਂਗਾ, ਜਿਸ ਸਟੇਟਮੈਂਟ ਦੇ ਵਿੱਚ ਦਿੱਲੀ ਪੁਲਿਸ ਨੇ ਮੰਗ ਕੀਤੀ ਹੈ Supreme Court ਦੇ ਕੋਲੋਂ ਕਿ ਇਸ ਰਿਪਬਲਿਕ ਪਰੇਡ ਦੇ ਉੱਤੇ ਜਿਹੜਾ ਖਲਲ ਪਾਉਣ ਦੀ ਕੋਸ਼ਿਸ਼ ਜਿਹੜੀ ਹੋਵੇਗੀ, ਇਹਦੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਸੋ ਇਹ ਵੱਡਾ ਬਿਆਨ ਹੈ ਇਸ ਵੇਲੇ ਦਿੱਲੀ ਪੁਲਿਸ ਦਾ, ਜਿਹੜਾ ਕਿ Supreme Court ਦੇ ਵਿੱਚ ਉਹਨਾਂ ਨੇ ਦਾਖਲ ਕੀਤਾ ਹੈ। Delhi Police has stated that it has been informed through various sources that a small group of protesting individuals organization have planned to carry out a tractor rally to disrupt Republic Day celebration. ਸੋ ਇਹ ਵੱਡਾ ਬਿਆਨ ਉਹਨਾਂ ਨੇ ਦਿੱਤਾ ਹੈ ਕਿ ਸਾਨੂੰ ਖਬਰਾਂ ਮਿਲ ਰਹੀਆਂ ਨੇ ਕਿ ਕੁਝ ਆਰਗੇਨਾਈਜੇਸ਼ਨ ਨੇ, ਕੁਝ ਪ੍ਰੋਟੈਸਟਰ ਨੇ, ਜਿਹੜੇ ਕਿ ਕਿਸਾਨ ਰੈਲੀ ਕਰਨਾ ਚਾਹੁੰਦੇ ਨੇ, 26 ਜਨਵਰੀ ਦੀਆਂ ਜਿਹੜੀਆਂ ਸੈਲੀਬ੍ਰੇਸ਼ਨਸ ਹੁੰਦੀਆਂ ਨੇ, ਗਣਤੰਤਰ ਦਿਵਸ ਦੀ ਜਿਹੜੀ ਪਰੇਡ ਹੁੰਦੀ ਹੈ, ਉਹਦੇ 'ਚ ਖਲਲ ਪੈਦਾ ਕਰਨ ਦੇ ਲਈ ਇਹ ਉਹ ਜਿਹੜਾ tractor rally ਕਰ ਰਹੇ ਨੇ। ਸੋ ਵੱਡੀ ਗੱਲ ਹੈ ਕਿ Supreme Court ਅੱਜ ਜਦੋਂ ਖੇਤੀ ਆਰਡੀਨੈਂਸਾਂ ਨੂੰ ਲੈ ਕੇ ਫੈਸਲਾ ਲੈ ਸਕਦੀ ਏ, ਠੰਡ 'ਚ ਬੈਠੇ ਲੋਕਾਂ ਨੂੰ ਲੈ ਕੇ ਫੈਸਲਾ ਲੈ ਸਕਦੀ ਏ, ਉਸ ਤੋਂ ਪਹਿਲਾਂ ਦਿੱਲੀ ਪੁਲਿਸ ਵੱਲੋਂ ਇਹ ਪਟੀਸ਼ਨ ਦਾਖਲ ਕਰਨੀ ਕਿ 26 ਜਨਵਰੀ ਦੀ ਪਰੇਡ ਨੂੰ ਮੁਲਤਵੀ ਕੀਤਾ ਜਾਵੇ, ਇਹਦੇ ਤੇ ਹੁਕਮ ਜਿਹੜਾ ਸੁਣਾਇਆ ਜਾਵੇ, ਆਪਣੇ ਆਪ ਦੇ ਵਿੱਚ ਵੱਡੀ ਗੱਲ ਏ। ਵਕੀਲ ਪਹੁੰਚ ਚੁੱਕੇ ਨੇ, ਅੱਜ ਵੱਡਾ ਦਿਨ ਏ ਇਸ ਅੰਦੋਲਨ ਨੂੰ ਲੈ ਕੇ। ਭਾਵੇਂ ਹੀ ਕਿਸਾਨ ਜਥੇਬੰਦੀਆਂ ਬਾਰ-ਬਾਰ ਇਹ ਆਖ ਰਹੀਆਂ ਹੋਣ ਕਿ ਅਸੀਂ ਜਿਹੜਾ ਏ ਉਹ ਧਿਰ ਨਹੀਂ ਬਣਾਂਗੇ, ਪਰ ਫਿਰ ਵੀ ਦੇਸ਼ ਦੀ ਸਰਵਉੱਚ ਅਦਾਲਤ ਹੈ, ਇਸ ਅਦਾਲਤ ਤੋਂ ਜਿਹੜਾ ਫੈਸਲਾ ਆਵੇਗਾ ਉਸ ਫੈਸਲੇ ਨੂੰ ਸਰਕਾਰ ਨੂੰ ਵੀ ਮੰਨਣਾ ਪਵੇਗਾ, ਉਸ ਫੈਸਲੇ ਨੂੰ ਪੁਲਿਸ ਨੂੰ ਵੀ ਮੰਨਣਾ ਪਵੇਗਾ, ਉਸ ਫੈਸਲੇ ਨੂੰ ਦੇਸ਼ ਦੀ ਫੌਜ ਨੂੰ ਵੀ ਮੰਨਣਾ ਪਵੇਗਾ। ਸੋ ਮੰਨਿਆ ਜਾ ਰਿਹਾ ਹੈ ਕਿ ਅੱਜ ਸਟੇ ਲੱਗ ਸਕਦੀ ਏ। ਸਟੇ ਲੱਗਦੀ ਏ ਜਾਂ ਫਿਰ ਨਹੀਂ ਲੱਗਦੀ ਜਾਂ ਕੋਈ ਹੋਰ ਫੈਸਲਾ ਹੁੰਦਾ ਏ, ਇਹ ਵੱਖਰੀ ਗੱਲ ਏ, ਪਰ ਉਸ ਫੈਸਲੇ ਨੂੰ ਕਿਸਾਨ ਜਥੇਬੰਦੀਆਂ ਮੰਨਣਗੀਆਂ ਜਾਂ ਨਹੀਂ ਮੰਨਣਗੀਆਂ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਵਿਸ਼ਾ ਹੈ। ਸੋ ਦੋ ਤਿੰਨ ਗੱਲਾਂ ਨੇ ਜਿਹੜੀਆਂ Supreme Court ਦੀ ਸੁਣਵਾਈ ਦੇ ਵਿੱਚ ਕਾਫੀ ਅਹਿਮ ਰੱਖਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਜੇਕਰ Supreme Court ਅੱਜ ਸਟੇ ਲਗਾਉਂਦੀ ਏ ਤਾਂ ਉਹ ਸਟੇ ਜਿਹੜੀ ਏ ਸ਼ਰਤਾਂ ਦੇ ਤਹਿਤ ਲਾਈ ਜਾਵੇਗੀ। ਸ਼ਰਤਾਂ ਜਿਹੜੀਆਂ ਨੇ, ਇੱਕ ਤਾਂ ਸ਼ਰਤ ਇਹ ਹੋ ਸਕਦੀ ਹੈ ਕਿ 26 ਜਨਵਰੀ ਦੀ ਜਿਹੜੀ ਗਣਤੰਤਰ ਪਰੇਡ ਏ ਉਸ ਪਰੇਡ ਨੂੰ ਜਿਹੜਾ ਹੈ ਰੱਦ ਕਰ ਦਿੱਤਾ ਜਾਵੇ। ਇਸ ਦੇ ਨਾਲ ਹੀ ਇੱਕ ਸ਼ਰਤ ਹੋਰ ਲਗਾਈ ਜਾ ਸਕਦੀ ਹੈ ਕਿ ਜਿਹੜੇ ਬਜ਼ੁਰਗ ਨੇ ਉਹਨਾਂ ਬਜ਼ੁਰਗਾਂ ਨੂੰ ਜਿਹੜਾ ਹੈ ਉਹ ਵਾਪਸ ਭੇਜ ਦਿੱਤਾ ਜਾਵੇ। ਸੋ ਇਹ ਵੀ ਜਿਹੜੀ ਕੰਡੀਸ਼ਨ ਹੈ, ਅੱਜ ਜੇਕਰ ਕਾਨੂੰਨ ਦੇ ਉੱਤੇ ਸਟੇ ਲੱਗਦੀ ਹੈ ਤਾਂ ਉਹਦੇ ਵਿੱਚ ਇਹ ਵੀ ਕੰਡੀਸ਼ਨ ਜਿਹੜੀ ਅਪਲਾਈ ਕੀਤੀ ਜਾ ਸਕਦੀ ਹੈ। ਸੋ ਸਾਡੇ ਨਾਲ ਸਿਮਰਨਜੋਤ ਮੱਕੜ ਹੋਣੀ ਵੀ ਜੁੜ ਗਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨਾ ਕੁ ਅਹਿਮ ਦਿਨ ਹੈ ਇਸ ਅੰਦੋਲਨ ਨੂੰ ਲੈ ਕੇ ਤੇ ਅੱਜ ਦੀ ਇਸ ਸੁਣਵਾਈ ਨੂੰ ਲੈ ਕੇ। ਸਿਮਰਨ ਜੀ, ਸਵਾਗਤ ਹੈ ਤੁਹਾਡਾ। ਤੇ ਸੁਣਵਾਈ ਸ਼ੁਰੂ ਹੋ ਚੁੱਕੀ ਹੈ। ਸੁਣਵਾਈ ਸ਼ੁਰੂ ਹੋਣ ਤੋਂ ਪਹਿਲਾਂ ਦਿੱਲੀ ਪੁਲਿਸ ਨੇ ਵੀ ਇੱਕ ਪਟੀਸ਼ਨ ਜਿਹੜੀ ਹੈ ਉਹ ਦਾਖਲ ਕਰ ਦਿੱਤੀ ਹੈ ਕਿ 26 ਜਨਵਰੀ ਦੀ ਪਰੇਡ ਰੱਦ ਕੀਤੀ, Kisan March ਜਿਹੜਾ ਰੱਦ ਕੀਤੇ ਜਾਵੇ, ਕਿਉਂਕਿ ਇਹਦੇ ਨਾਲ ਹਾਲਾਤ ਖਰਾਬ ਹੋ ਸਕਦੇ ਨੇ।
ਦੇਖੋ, ਇਸ 'ਚ ਕੋਈ ਦੋ ਰਾਏ ਨਹੀਂ, ਪਰ ਜੇ ਥੋੜਾ ਜਿਹਾ ਕੱਲ ਦੇ ਇਨਸੀਡੈਂਟ ਦੇ ਪਿੱਛੇ ਜਾਈਏ ਸੁੱਖ, ਕੱਲ ਸ਼ਾਮ ਨੂੰ ਜੇ ਤੁਸੀਂ HS ਫੂਲਕਾ ਦੀ ਸਾਰੀ ਤਕਰੀਰ ਸੁਣੋ ਤਾਂ ਉਹਨਾਂ ਨੇ ਜਦੋਂ ਇਹ ਕਲੀਅਰ ਕੀਤਾ ਕਿ ਜਿਹੜੀ ਕਮੇਟੀ ਹੈ, ਜਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ ਉਹਨਾਂ ਦੇ ਆਪਣੇ ਕਾਉਂਸਲ ਦੀ, ਤਾਂ ਉਹ ਇਹ ਕਲੀਅਰ ਕਰ ਦਿੰਦੇ ਆ ਕਿ ਅਸੀਂ ਕਮੇਟੀ ਜਿਹੜੀ ਕੋਈ ਬਣਨ ਜੇ Supreme Court ਬਣਾਉਂਦੀ ਤਾਂ ਅਸੀਂ ਉਹਦਾ ਹਿੱਸਾ ਨਹੀਂ ਬਣਾਂਗੇ, ਅਸੀਂ ਉਸ ਬਾਰੇ ਕੋਈ ਜਵਾਬ ਨਹੀਂ ਦੇਵਾਂਗੇ।
ਜੀ, ਜੀ, ਜੀ,
ਤਾਂ ਹੁਣ ਅੱਜ ਜਿਹੜਾ ਸਿਨੈਰੀਓ ਹੈ ਨਾ ਉਹ ਬਦਲ ਜਾਂਦਾ ਹੈ। ਜਦੋਂ ਅੱਜ ਦੀ ਸੁਣਵਾਈ ਅਸੀਂ ਕਹਿੰਦੇ ਹਾਂ ਕਿ ਹੋ ਰਹੀ ਹੈ Supreme Court, ਇਹਦੇ ਵਿੱਚ ਵੱਡਾ ਫੈਸਲਾ ਅਸੀਂ ਕੱਲ ਤੋਂ ਦੇਖ ਰਹੇ ਸੀ ਕਿ ਕੋਈ ਵੱਡਾ ਫੈਸਲਾ Supreme Court ਲੈ ਸਕਦੀ ਹੈ, ਤਾਂ ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਹੈ ਅਗਲੇ ਕੁਝ ਮਿੰਟ ਜਾਂ ਅਗਲੇ ਕੁਝ ਘੰਟੇ ਕਿ Supreme Court ਜੇਕਰ ਇਹਦਾ ਹੱਲ ਕੱਢਣ ਵੱਲ ਜਾਂਦੀ ਹੈ, ਜੇ ਲਾਜ਼ ਨੂੰ ਹੋਲਡ ਕਰਕੇ ਔਰ ਕਮੇਟੀ ਬਣਾਉਣ ਦੀ ਗੱਲ ਕਰਦੀ, ਤਾਂ ਕਿਸਾਨ ਜਥੇਬੰਦੀਆਂ ਕਲੀਅਰ ਕਰ ਚੁੱਕੀਆਂ।
ਜੀ।
ਦੂਜੀ ਗੱਲ ਹੈ ਕਿ HS ਫੂਲਕਾ ਨੇ ਬੜੀ ਇੱਕ ਕਮਾਲ ਦੀ ਗੱਲ ਕੀਤੀ ਕਿ ਜਦੋਂ ਉਹਨਾਂ ਨੂੰ ਜਿਹੜਾ Supreme Court, ਮਾਨਯੋਗ Supreme Court ਦੇ ਵਿੱਚ ਜਦੋਂ ਦਲੀਲਾਂ ਦਿੱਤੀਆਂ ਜਾ ਰਹੀਆਂ ਸੀ ਤਾਂ ਉਹਨਾਂ ਨੂੰ ਪੁੱਛਿਆ ਕਿ ਕਮੇਟੀ ਬਣਾ ਦਈਏ ਔਰ ਤੁਸੀਂ ਗੱਲਬਾਤ ਕਰੋਗੇ ਇਹਦੇ ਤੇ, ਤਾਂ ਉਹਨਾਂ ਨੇ ਕਿਹਾ ਕਿ ਅਮੈਂਡਮੈਂਟ ਬਾਰੇ ਜਿਹੜਾ ਸਰਕਾਰੀ ਪੱਖ ਸੀ, ਉਹਨਾਂ ਨੇ ਕਿਹਾ ਅਮੈਂਡਮੈਂਟ ਬਾਰੇ ਗੱਲ ਕਰਾਂਗੇ।
ਜੀ। ਹਾਂ
ਤਾਂ ਐਚਐਸ ਫੁਲਕਾ ਨੇ ਉੱਥੇ ਮਾਨਯੋਗ Supreme Court ਦੇ ਵਿੱਚ ਕਲੀਅਰ ਕਰਤੀ ਉੱਥੇ ਗੱਲ ਕਿ ਸਾਡਾ ਪੱਖ ਅਮੈਂਡਮੈਂਟ ਤੇ ਕੋਈ ਗੱਲ ਕਰਨ ਲਈ ਤਿਆਰ ਨਹੀਂ ਹੈ, ਅਸੀਂ ਅਮੈਂਡਮੈਂਟ ਬਾਰੇ ਕੋਈ ਗੱਲ ਨਹੀਂ ਕਰਾਂਗੇ, ਅਸੀਂ ਸਿਰਫ ਰਿਪੀਲ ਬਾਰੇ ਗੱਲ ਕਰਾਂਗੇ।
ਜੀ।
ਔਰ ਉਹਨਾਂ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ, ਲੰਬੇ ਸਮੇਂ ਤੋਂ Supreme Court ਔਰ ਦੇਸ਼ ਦੀਆਂ ਬਾਕੀ ਕੋਰਟਸ ਦੇ ਵਿੱਚ ਇੱਕ ਨਵਾਂ ਟ੍ਰੈਂਡ ਚੱਲਿਆ ਹੈ।
ਜੀ।
ਉਹ ਟ੍ਰੈਂਡ ਇਹ ਹੈ ਕਿ ਕੋਰਟਸ ਹੁਣ ਮੀਡੀਏਸ਼ਨ ਵੱਲ ਜਾਂਦੀ ਹੈ। ਕੋਰਟਸ ਹੁਣ ਇਹ ਦੇਖਦੀਆਂ ਕਿ ਜੇ ਮਾਮਲਾ ਸੁਲਝਦਾ ਹੈ ਤਾਂ ਇਹਨੂੰ ਸੁਲਝਾਇਆ ਜਾਵੇ, ਫੈਸਲੇ ਨਾ ਦਿੱਤੇ ਜਾਣ।
ਜੀ।
ਤਾਂ ਤੁਸੀਂ ਦੇਖੋ ਕਿ ਜਿਹੜੀ ਇਹ ਗੱਲ ਕਹੀ ਗਈ ਹੈ, ਇਹਦੀ ਇੰਟੈਂਸ਼ਨ ਕੀ ਹੈ? ਇੰਟੈਂਸ਼ਨ ਇਹ ਹੈ ਕਿ ਇਹ ਸੰਕੇਤ ਮਿਲ ਰਿਹਾ ਹੈ ਕਿ Supreme Court ਮੀਡੀਏਸ਼ਨ ਦਾ ਰਾਹ ਲੱਭ ਰਹੀ ਹੈ, ਲੱਭ ਸਕਦੀ ਹੈ, Supreme Court ਮੀਡੀਏਸ਼ਨ ਲਈ ਕਹਿ ਸਕਦੀ ਹੈ।
ਹੂੰ ਹੂੰ ਜੀ ਜੀ ਜੀ
ਤਾਂ ਮੀਡੀਏਸ਼ਨ ਦੇ ਵਿੱਚ ਫਰਕ ਕੀ ਹੋਊਗਾ? ਮੀਡੀਏਸ਼ਨ ਤਾਂ ਪਹਿਲਾਂ ਵੀ ਹੋ ਰਹੀ ਹੈ, ਗੱਲਬਾਤ ਤਾਂ ਪਹਿਲਾਂ ਵੀ ਹੋ ਰਹੀ ਹੈ, ਜਥੇਬੰਦੀਆਂ ਵੀ ਜਾ ਰਹੀਆਂ, ਸਰਕਾਰ ਵੀ ਮਿਲ ਰਹੀ ਹੈ ਔਰ 8 ਦੌਰ ਦੀ ਗੱਲਬਾਤ ਹੋ ਚੁੱਕੀ ਹੈ।
ਜੀ।
ਇੱਕ ਹੋਰ ਮੀਟਿੰਗ 15 ਤਰੀਕ ਦੀ ਕੱਲ ਦੀ ਜਿਹੜੀ ਹੈ, 2 ਦਿਨ ਬਾਅਦ ਦੀ, ਉਹ ਵੀ ਮੀਟਿੰਗ ਰੱਖੀ ਗਈ ਹੈ। ਤਾਂ ਫਿਰ ਇਹ ਮੀਡੀਏਸ਼ਨ ਉਹਦੇ ਨਾਲੋਂ ਵੱਖਰੀ ਕਿਵੇਂ ਹੋਊਗੀ? ਇਹ ਬਾਉਂਡ ਮੀਡੀਏਸ਼ਨ ਹੋਊਗੀ ਜੇ ਹੁੰਦੀ ਹੈ ਤਾਂ ਇਹਦੇ ਵਿੱਚ Supreme Court ਦਾ ਇੱਕ ਪ੍ਰੈਸ਼ਰ ਹੋਊਗਾ ਜੇ ਇਹਦੇ ਵਿੱਚ ਮੀਡੀਏਸ਼ਨ ਹੁੰਦੀ ਹੈ। ਇਹ ਡਿਫਰੈਂਸ ਰਹੂਗਾ ਸਿਰਫ।
ਜੀ।
ਪਰ ਜਿੱਥੋਂ ਤੁਸੀਂ ਸ਼ੁਰੂਆਤ ਕੀਤੀ ਸੀ ਕਿ ਜਿਸ ਤਰ੍ਹਾਂ ਦਿੱਲੀ ਪੁਲਿਸ, ਜੋ ਕਿ ਕੇਂਦਰ ਦੀ ਸਰਕਾਰ ਦੇ ਹੇਠਾਂ ਆਉਂਦੀ, ਉਸ ਦੇ ਵੱਲੋਂ ਇਹ ਕਿਹਾ ਗਿਆ ਕਿ 26 ਜਨਵਰੀ ਨੂੰ ਲਾਅ ਐਂਡ ਆਰਡਰ the situation ਹੋ ਸਕਦੀ ਹੈ, ਤਾਂ ਇਸ 'ਚ ਕੋਈ ਦੋ ਰਾਏ ਨਹੀਂ ਕਿ ਸਰਕਾਰ ਦਾ ਪ੍ਰੈਸ਼ਰ ਹੁਣ 26 ਨੂੰ ਲੈ ਕੇ ਨਜ਼ਰ ਆਉਣਾ ਸ਼ੁਰੂ ਹੋ ਗਿਆ।
ਜੀ।
ਸਭ ਤੁਸੀਂ ਦੇਖੋ ਕਿ ਕੇਂਦਰ ਦੀ ਸਰਕਾਰ ਹੁਣ ਤੱਕ ਬਹੁਤ ਈਜ਼ੀ ਗੋਇੰਗ ਸੀਗੀ ਜੇ ਇਸ ਮੁੱਦੇ ਨੂੰ ਲੈ ਕੇ ਦੇਖੀਏ, ਪਰ ਜਿਹੜਾ 26 ਦੇ ਮਾਰਚ ਨੂੰ ਲੈ ਕੇ ਹੈ, ਇਸ 'ਚ ਕੋਈ ਦੋ ਰਾਏ ਨਹੀਂ ਕਿ ਹੁਣ ਉਹ ਬਹੁਤ ਚਿੰਤਾ ਦੇ ਵਿੱਚ ਔਰ ਬਹੁਤ ਪ੍ਰੈਸ਼ਰ 'ਚ ਹੈ।
ਜੀ। ਸੋ ਜਿਸ ਤਰੀਕੇ ਦੇ ਨਾਲ Supreme Court ਦੀ ਮਾਨ ਮਰਿਆਦਾ ਦੀ ਗੱਲ ਕੀਤੀ ਜਾਵੇ ਸਿਮਰਨਜੋਤ ਜੀ, ਤਾਂ ਜਿਹੜਾ ਹੁਕਮ ਆਉਂਦਾ ਹੈ ਉਹਨੂੰ ਸਰਕਾਰ ਨੂੰ ਵੀ ਮੰਨਣਾ ਪੈਂਦਾ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਮੰਨਣਾ ਪੈਂਦਾ ਹੈ, ਜਿਹੜੀ ਦੇਸ਼ ਦੀ ਫੌਜ ਹੈ ਜਾਂ ਫਿਰ ਹੋਰ ਵੀ ਅਦਾਰੇ ਨੇ ਉਹਨਾਂ ਨੂੰ ਵੀ ਮੰਨਣਾ ਪੈਂਦਾ। ਸੋ ਤੁਹਾਨੂੰ ਲੱਗਦਾ ਹੈ ਕਿ ਜੇਕਰ ਕੋਈ ਅਜਿਹਾ ਫੈਸਲਾ ਆਇਆ ਜਿੱਥੇ ਕਿਸਾਨ ਜਥੇਬੰਦੀਆਂ ਇਹ ਫੈਸਲਾ ਲੈਣਗੀਆਂ ਕਿ ਅਸੀਂ ਮਾਨਯੋਗ Supreme Court ਦਾ ਫੈਸਲਾ ਨਹੀਂ ਮੰਨਾਂਗੇ, ਤਾਂ ਫਿਰ ਹਾਲਾਤ ਜਿਹੜੇ ਨੇ ਥੋੜੇ ਜਿਹੇ ਤਣਾਅਪੂਰਨ ਹੋ ਸਕਦੇ ਨੇ?
ਨਹੀਂ, ਦੇਖੋ, ਇਹਦੇ 'ਚ ਇੱਕ ਚੀਜ਼ ਕਲੀਅਰ ਕਰ ਦਈਏ ਆਪਾਂ ਦਰਸ਼ਕਾਂ ਨੂੰ ਇੱਥੇ ਕਿ ਮਾਣਯੋਗ Supreme Court ਖੁਦ ਆਪ ਕੱਲ ਕਹਿ ਚੁੱਕੀ ਹੈ ਕਿ ਪ੍ਰੋਟੈਸਟ ਕਰਨਾ ਰਾਈਟ ਹੈ ਔਰ Supreme Court ਪ੍ਰੋਟੈਸਟ ਕਰਨ ਤੋਂ ਨਹੀਂ ਰੋਕ ਸਕਦੀ।
ਜੀ। ਜੀ।
ਦੂਜੀ ਗੱਲ ਹੈ, ਇਹ ਗੱਲ ਵੀ ਹੋਈ ਕਿ ਜੇ Supreme Court ਲਾਜ਼ ਹੋਲਡ ਕਰ ਦਿੰਦੀ ਹੈ ਤਾਂ ਕੀ ਕਿਸਾਨ ਜਥੇਬੰਦੀਆਂ ਉੱਥੋਂ ਉੱਠਣਗੀਆਂ ਜਾਂ Supreme Court ਕਹੂਗੀ ਉੱਠਣ ਵਾਸਤੇ? ਤਾਂ ਕੋਰਟ ਨੇ ਇਹ ਵੀ ਗੱਲ ਕਹੀ ਕਿ ਹੋਲਡ ਕਰਨ ਤੋਂ ਬਾਅਦ ਵੀ ਅਸੀਂ ਉਹਨਾਂ ਦਾ ਮੌਲਿਕ ਅਧਿਕਾਰ ਨਹੀਂ ਖੋਹ ਸਕਦੇ ਕਿ ਉਹ ਪ੍ਰੋਟੈਸਟ ਕਰਨ।
ਜੀ। ਹੂੰ
ਤਾਂ ਪ੍ਰੋਟੈਸਟ ਕਰਨ ਦਾ ਮੌਲਿਕ ਅਧਿਕਾਰ ਖੋਇਆ ਨਹੀਂ ਜਾ ਸਕਦਾ, Supreme Court ਇਹ ਕਲੀਅਰ ਕਰ ਚੁੱਕਿਆ ਆਲਰੇਡੀ।
ਜੀ।
ਤਾਂ ਦਰਸ਼ਕਾਂ ਨੂੰ ਅਸੀਂ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੇਕਰ Supreme Court ਹੋਲਡ ਕਰ ਦਿੰਦੀ ਹੈ ਲਾਜ਼ ਨੂੰ, ਉਸ ਤੋਂ ਬਾਅਦ ਵੀ ਜਥੇਬੰਦੀਆਂ ਜੇ ਆਪਣਾ ਪ੍ਰੋਟੈਸਟ ਜਾਰੀ ਰੱਖਣਾ ਚਾਹੁੰਦੀਆਂ ਤੇ ਜਥੇਬੰਦੀਆਂ ਚਾਹੁੰਦੀਆਂ ਕਿ ਅਸੀਂ ਇੱਥੋਂ ਨਹੀਂ ਉੱਠਣਾ, ਤਾਂ ਕੋਰਟ ਨੇ ਕਲੀਅਰ ਕਰ ਚੁੱਕੀ ਹੈ ਕਿ ਕੋਰਟ ਜਥੇਬੰਦੀਆਂ ਨੂੰ ਉੱਠਣ ਦੇ ਲਈ ਨਹੀਂ ਕਹਿ ਸਕਦਾ।
ਹੂੰ ਪਰ ਖਬਰਾਂ ਆ ਰਹੀਆਂ ਨੇ ਕਿ ਸਟੇ ਵਿਦ ਕੰਡੀਸ਼ਨ ਹੋ ਸਕਦੀ ਹੈ, ਕੰਡੀਸ਼ਨਸ ਲੱਗ ਸਕਦੀਆਂ ਨੇ ਕਿ ਤੁਹਾਨੂੰ ਇਹ ਵੀ ਗੱਲਾਂ ਮੰਨਣੀਆਂ ਪੈਣਗੀਆਂ ਜੇਕਰ ਅਸੀਂ ਸਟੇ ਲਗਾਉਂਦੇ ਹਾਂ ਕਾਨੂੰਨ ਤੇ। ਇਸ ਹਾਲਾਤ ਦੇ ਵਿੱਚ ਕੀ ਲੱਗਦਾ ਹੈ ਤੁਹਾਨੂੰ, ਕਿਸਾਨ ਜਥੇਬੰਦੀਆਂ ਦਾ ਕੀ ਰੁਖ ਹੋਵੇਗਾ? ਕੰਡੀਸ਼ਨਾਂ 26 ਜਨਵਰੀ ਨੂੰ ਲੈ ਕੇ ਹੋ ਸਕਦੀਆਂ ਨੇ, ਬਜ਼ੁਰਗਾਂ ਦੀ ਸ਼ਮੂਲੀਅਤ ਨੂੰ ਲੈ ਕੇ ਵੀ ਕੰਡੀਸ਼ਨ ਜਿਹੜੀ ਹੈ ਉਹ ਇਸ ਸਟੇ ਦੇ ਉੱਤੇ ਲਗਾਈ ਜਾ ਸਕਦੀ ਹੈ।
ਇਹ ਦੇਖੋ, ਇੱਕ ਗੱਲ ਨੂੰ ਸਮਝਣਾ ਪਊਗਾ ਕਿ ਕੰਡੀਸ਼ਨਲ ਚੀਜ਼ਾਂ ਕੋਰਟਸ ਦੇ ਵਿੱਚ ਨਹੀਂ ਹੁੰਦੀਆਂ।
ਜੀ।
ਇਹ ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ ਤਾਂ ਜਥੇਬੰਦੀਆਂ ਸਾਫ਼ ਤੌਰ ਤੇ ਇਨਕਾਰ ਕਰਨਗੀਆਂ।
ਜੀ।
ਜੋ ਸਾਡੀ ਅੰਡਰਸਟੈਂਡਿੰਗ ਹੈ, ਤੁਸੀਂ ਵੀ ਕੱਲ ਜੋਗਿੰਦਰ ਉਗਰਾਹਾਂ ਉਹਨਾਂ ਦੀ ਇੰਟਰਵਿਊ ਕੀਤੀ ਹੈ, ਜੋ ਆਪਣੀ ਹੁਣ ਤੱਕ ਦੀ ਅੰਡਰਸਟੈਂਡਿੰਗ ਹੈ, ਕੋਰਟ ਕੰਡੀਸ਼ਨਲ ਸਟੇ ਨਹੀਂ ਦੇਊਗੀ। ਇਹ ਮੰਨਣਾ ਹੈ, ਹੋ ਸਕਦਾ ਹੈ ਕਿ ਇਸ ਤਰ੍ਹਾਂ ਕੋਰਟ ਨਾ ਕਰੇ, ਪਰ ਸਪੈਕੂਲੇਸ਼ਨ ਹੈ।
ਹੂੰ
ਕੋਰਟ ਦੀ ਰਿਪੋਰਟਿੰਗ 'ਚ ਕਦੇ ਸਪੈਕੂਲੇਸ਼ਨਸ ਨਹੀਂ ਹੁੰਦੀਆਂ। ਮੈਨੂੰ ਲੱਗਦਾ ਕਿ ਕੋਰਟਸ ਜ਼ਿਆਦਾ ਕੁਝ ਕਹਿੰਦੀਆਂ ਜਾਂ ਨਹੀਂ ਕਹਿੰਦੀਆਂ, ਇਹਦੇ ਵਿੱਚ ਸਪੈਕੂਲੇਸ਼ਨ ਨਹੀਂ ਹੋਣੀ ਚਾਹੀਦੀ ਕਿ ਇਹ ਕਰ ਸਕਦੀ ਹੈ ਕੋਰਟ ਜਾਂ ਨਹੀਂ ਕਰ ਸਕਦੀ।
ਹੂੰ ਜੀ।
ਮਾਨਯੋਗ Supreme Court ਜੋ ਕਰੂਗੀ ਉਹ ਉਸ ਤੋਂ ਬਾਅਦ ਦੀ ਗੱਲ ਹੋਊਗੀ, ਉਹਦੇ ਤੇ ਚਰਚਾ ਕਰਨੀ। ਲੇਕਿਨ ਜਿਹੜੀ ਕੰਡੀਸ਼ਨ ਹੈ, ਜਥੇਬੰਦੀਆਂ ਦਾ ਸਟੈਂਡ ਕੀ ਹੋਊਗਾ ਉਹ ਕਲੀਅਰ ਹੈ।
ਜੀ।
ਜਥੇਬੰਦੀਆਂ ਮਾਨਯੋਗ ਕੋਰਟ ਦੇ ਵਿੱਚ ਵੀ ਇਹ ਗੱਲ ਕਹਿ ਚੁੱਕੀਆਂ ਔਰ ਜਥੇਬੰਦੀਆਂ ਨੇ ਕੱਲ ਮੀਡੀਆ 'ਚ ਵੀ, ਤੁਸੀਂ ਵੀ ਇੰਟਰਵਿਊ ਕੀਤਾ, ਜੋਗਿੰਦਰ ਉਗਰਾਹਾਂ ਦਾ ਸਟੈਂਡ ਸੀ, ਉਹਨਾਂ ਨੇ ਕਿਹਾ ਕਿ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਕਿਸੇ ਤਰ੍ਹਾਂ ਦੀ ਮੀਡੀਏਸ਼ਨ ਨਹੀਂ ਚਾਹੁੰਦੇ, ਅਸੀਂ ਕੋਈ ਜਿਹੜੀ ਹੈ ਕਮੇਟੀ ਨਹੀਂ ਚਾਹੁੰਦੇ।
ਜੀ।
ਤਾਂ ਕੰਡੀਸ਼ਨ ਨਹੀਂ ਹੈ।
ਜੀ।
ਜੇ ਕੋਈ ਇਹ ਕਿਹਾ ਜਾਵੇ ਕਿ ਸਟੇ ਕਰ ਦਿੰਨੇ ਆ ਔਰ ਤੁਸੀਂ ਇੱਥੋਂ ਪਿੱਛੇ ਹਟ ਜਾਓ ਜਾਂ ਵਾਪਸ ਚਲੇ ਜਾਓ, ਜਥੇਬੰਦੀਆਂ ਇਹ ਮਨਜ਼ੂਰ ਨਹੀਂ ਕਰਨਗੀਆਂ ਮੈਨੂੰ ਲੱਗਦਾ। ਔਰ ਇਹਦੇ ਵਿੱਚ ਦੂਜੀ ਗੱਲ ਵੀ ਹੈ, ਜੇ ਸਟੇ ਹੋ ਵੀ ਜਾਂਦਾ ਹੈ, ਸਟੇ ਹੋਣ ਦਾ ਮਤਲਬ ਕੋਈ ਜੇ ਹੈ ਜਥੇਬੰਦੀਆਂ ਦੀ, ਇਸ ਕਰਕੇ ਜਥੇਬੰਦੀਆਂ ਇਸ ਗੱਲ ਨੂੰ ਸਮਝ ਰਹੀ ਹੈ।
ਜੀ। ਹੂੰ ਜੀ।
ਸਟੇ ਜਥੇਬੰਦੀਆਂ ਕਦੇ ਵੀ ਡਿਮਾਂਡ ਨਹੀਂ ਕਰਦੀਆਂ ਸੀਗੀਆਂ।
ਹੂੰ
ਸੋ ਜੇ ਸਟੇ ਮਾਨਯੋਗ Supreme Court ਸਟੇ ਕਰਦਾ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਜਥੇਬੰਦੀਆਂ ਨੂੰ ਇਹਦੇ ਤੇ ਕੋਈ ਅਸਰ ਨਹੀਂ ਹੈ ਇਸ ਗੱਲ ਦਾ, ਕਿਉਂਕਿ ਜਥੇਬੰਦੀਆਂ ਦੀ ਡਿਮਾਂਡ ਰਿਪੀਲ ਹੈ।
ਜੀ।
ਰਿਪੀਲ ਤੋਂ ਥੱਲੇ ਉਹ ਕਹਿੰਦੇ ਕਿ ਅਸੀਂ ਕੋਈ ਗੱਲ ਨਹੀਂ ਕਰਨੀ।
ਹੂੰ
ਸੋ ਜੇ ਰਿਪੀਲ ਦੇ ਉੱਤੇ ਬਹਿਸ ਹੁੰਦੀ ਹੈ ਜਾਂ ਰਿਪੀਲ ਨੂੰ ਲੈ ਕੇ ਚਰਚਾ ਕੀਤੀ ਜਾਂਦੀ ਹੈ ਜਾਂ ਇਹ ਗੱਲ ਹੁੰਦੀ ਹੈ ਕਿ ਇੱਕ ਵਾਰ ਸਟੇ ਕਰਨ ਤੋਂ ਬਾਅਦ ਕਮੇਟੀ ਟਾਈਮ ਬਾਉਂਡ ਹੋ ਜੂਗੀ, ਕਮੇਟੀ ਰਿਪੀਲ ਦੇ ਉੱਤੇ ਫੈਸਲਾ ਲਊਗੀ, ਇਹ ਸ਼ੋਰ ਹੈ ਵੀ ਜੇ ਉਹ ਕਮੇਟੀ ਬਣਦੀ ਹੈ ਔਰ ਜੇ ਜਥੇਬੰਦੀਆਂ ਨਹੀਂ ਵੀ ਉਸ ਕਮੇਟੀ 'ਚ ਸ਼ਾਮਲ ਹੁੰਦੀਆਂ ਪਰ ਕੋਈ ਹੋਰ ਹੱਲ ਕੱਢਿਆ ਜਾਂਦਾ, ਜਦੋਂ ਤੱਕ ਰਿਪੀਲ ਦੇ ਉੱਤੇ ਫੈਸਲਾ ਨਹੀਂ ਆਉਂਦਾ ਉਦੋਂ ਤੱਕ ਜਥੇਬੰਦੀਆਂ ਪਿੱਛੇ ਨਹੀਂ ਹਟਣਗੀਆਂ, ਚਾਹੇ ਸਮਾਂ ਮਹੀਨੇ ਦਾ ਲੱਗ ਜਾਏ, 2 ਮਹੀਨੇ ਦਾ ਲੱਗ ਜਾਏ, 3 ਮਹੀਨੇ ਦਾ ਲੱਗ ਜਾਏ।
ਜੀ, ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਬਿਲਕੁਲ ਕੰਡੀਸ਼ਨਲ ਜੇਕਰ ਕੋਈ ਫੈਸਲਾ ਆਉਂਦਾ ਹੈ ਤਾਂ ਉਹ ਮੰਨਣਯੋਗ ਨਹੀਂ ਹੋ ਸਕਦਾ। ਕਿਸਾਨ ਜਥੇਬੰਦੀਆਂ ਆਪਣਾ ਰੁਖ ਸਪਸ਼ਟ ਕਰ ਚੁੱਕੀਆਂ ਨੇ ਕਿ ਸਾਡੀ ਮੰਗ ਰੱਦ ਕਰਨ ਦੀ ਹੈ। ਦੂਸਰੀ ਵੱਡੀ ਗੱਲ ਹੈ ਕਿ ਭਾਵੇਂ ਹੀ Supreme Court ਦੇ ਵਿੱਚ ਕਿਸਾਨੀ ਅੰਦੋਲਨ ਨੂੰ ਲੈ ਕੇ ਕਿਸਾਨਾਂ ਦਾ ਪੱਖ ਰੱਖਿਆ ਜਾ ਰਿਹਾ ਹੈ, ਪਰ ਇਹ ਜਿਹੜੀ ਕਾਰਵਾਈ ਹੈ ਉਹਦੇ 'ਚ ਕਿਸਾਨ ਜਥੇਬੰਦੀਆਂ ਅਜੇ ਵੀ ਧਿਰ ਨਹੀਂ ਬਣੀਆਂ ਹੋਈਆਂ। ਇਹ ਜਿਹੜੀ ਸੁਣਵਾਈ ਹੈ Supreme Court ਦੇ ਵਿੱਚ ਹੋ ਰਹੀ, ਉਹ ਕੇਂਦਰ ਸਰਕਾਰ ਦੀ ਪਟੀਸ਼ਨ ਤੇ ਹੋ ਰਹੀ ਹੈ। ਇਹ ਪਟੀਸ਼ਨ ਜਿਹੜੀ ਹੈ ਕੇਂਦਰ ਸਰਕਾਰ ਵੱਲੋਂ ਦਰਜ ਕੀਤੀ ਗਈ ਸੀ, ਕੁਝ ਲੋਕਾਂ ਵੱਲੋਂ ਦਰਜ ਕੀਤੀ ਗਈ ਸੀ, ਜਿਸ ਤੇ ਇਸ ਅੰਦੋਲਨ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਸੀ। ਕਿਸਾਨ ਜਥੇਬੰਦੀਆਂ ਨੇ ਇਹ ਸਪਸ਼ਟ ਕਰ ਦਿੱਤਾ ਸੀ ਕਿ ਅਸੀਂ Supreme Court ਦੇ ਵਿੱਚ ਧਿਰ ਨਹੀਂ ਬਣਾਂਗੇ, ਅਸੀਂ ਇਸ ਮਸਲੇ ਨੂੰ Supreme Court 'ਚ ਨਹੀਂ ਲੈ ਕੇ ਜਾਵਾਂਗੇ। ਪਰ ਕੱਲ ਜਿਸ ਤਰੀਕੇ ਦਾ ਰੁਖ ਰਿਹਾ ਏ, ਜੇ ਉਸ ਤਰੀਕੇ ਦੀਆਂ ਗੱਲਾਂ ਅੱਜ ਵੀ ਹੁੰਦੀਆਂ ਨੇ ਤਾਂ ਇਹ ਮੰਨ ਕੇ ਚੱਲਣਾ ਚਾਹੀਦਾ ਹੈ ਕਿ Supreme Court ਵੀ ਇਸ ਅੰਦੋਲਨ ਨੂੰ ਲੈ ਕੇ ਚਿੰਤਤ ਹੈ। Supreme Court ਦੇ ਵਿੱਚ ਵੀ ਇਸ ਅੰਦੋਲਨ ਦੀ ਚਰਚਾ ਹੈ, ਬਜ਼ੁਰਗਾਂ ਦੀ ਚਿੰਤਾ ਹੈ, ਬੱਚਿਆਂ ਦੀ ਚਿੰਤਾ ਹੈ, ਮਹਿਲਾਵਾਂ ਦੀ ਚਿੰਤਾ ਹੈ ਤੇ ਇਸੇ ਦੇ ਚੱਲਦੇ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਮਸਲੇ ਨੂੰ ਸੁਲਝਾਇਆ ਜਾਵੇ। ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੂੰ ਕੱਲ ਝਾੜ ਪਾਈ ਗਈ, ਇਹ ਆਖਿਆ ਗਿਆ ਕਿ ਤੁਸੀਂ ਜਿਹੜਾ ਸੀ ਇਸ ਮਸਲੇ ਨੂੰ ਸੁਲਝਾਉਣ ਦੇ ਵਿੱਚ ਨਾਕਾਮਯਾਬ ਰਹੇ ਹੋ। ਜਿਸ ਤਰੀਕੇ ਦੇ ਨਾਲ ਇਸ ਮਸਲੇ ਨੂੰ ਨਜਿੱਠਣਾ ਚਾਹੀਦਾ ਸੀ, ਉਸ ਮਸਲੇ ਦੇ ਨਾਲ, ਉਸ ਗੰਭੀਰਤਾ ਦੇ ਨਾਲ ਤੁਸੀਂ ਇਸ ਮਸਲੇ ਨੂੰ ਨਜਿੱਠ ਨਹੀਂ ਸਕੇ। ਸੋ ਇਸੇ ਤੋਂ ਲੱਗਦਾ ਹੈ ਕਿ ਹੁਣ Supreme Court ਜਿਹੜਾ ਹੈ ਅੱਜ ਵੀ ਕੁਝ ਅਜਿਹੇ ਬਿਆਨ ਜਾਰੀ ਕਰ ਸਕਦੀ ਹੈ। ਕਾਫੀ ਅਹਿਮ ਦਿਨ ਹੈ, ਫੈਸਲਾ ਕੱਲ੍ਹ ਆਉਣਾ ਸੀ, ਪਰ ਦਲੀਲਾਂ ਤੇ ਕਹਿ ਲਓ ਕਿ ਬਹਿਸ ਦੇ ਵਿੱਚ ਸਮਾਂ ਲੱਗਣ ਦੇ ਚੱਲਦੇ ਅੱਜ ਦਾ ਦਿਨ ਮੁਕਰਰ ਕੀਤਾ ਗਿਆ ਹੈ, ਤੈਅ ਕੀਤਾ ਗਿਆ ਹੈ। 12 ਵਜੇ ਦੇ ਕਰੀਬ ਜਿਹੜੀ ਸੁਣਵਾਈ ਹੈ, ਹੁਣ 12:07 ਹੋ ਚੁੱਕੇ ਨੇ, ਸੁਣਵਾਈ Supreme Court ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਕਿਵੇਂ ਦੇ ਫੈਸਲੇ ਆਉਂਦੇ ਨੇ, ਕੀ ਕੁਝ ਜਿਹੜਾ ਹੈ ਅੱਜ ਇਸ ਅੰਦੋਲਨ ਨੂੰ ਲੈ ਕੇ ਹੋਵੇਗਾ, ਇਹ ਸਾਰਿਆਂ ਦੀ ਨਜ਼ਰ ਜਿਹੜੀ ਬਣੀ ਰਹੇਗੀ। ਪਰ ਉਸ ਸੁਣਵਾਈ ਸ਼ੁਰੂ ਹੋਣ ਤੋਂ ਪਹਿਲਾਂ ਜਿਹੜੀ ਇੱਕ ਅਪੀਲ ਕੀਤੀ ਗਈ ਹੈ, ਦਿੱਲੀ ਪੁਲਿਸ ਵੱਲੋਂ ਪਟੀਸ਼ਨ ਦਾਖਲ ਕੀਤੀ ਗਈ ਹੈ, ਹੁਣ ਉਹਦੇ ਤੇ ਵੀ ਸੁਣਵਾਈ ਦੇਖਣਾ ਹੋਵੇਗਾ ਕਿ ਹੁੰਦੀ ਹੈ ਜਾਂ ਫਿਰ ਨਹੀਂ, ਕਿਉਂਕਿ ਉਹ ਵੀ ਪਟੀਸ਼ਨ ਆਪਣੇ ਆਪ ਦੇ ਵਿੱਚ ਅਹਿਮ ਹੈ। ਉਸ ਪਟੀਸ਼ਨ ਦੇ ਵਿੱਚ ਇਹ ਆਖਿਆ ਗਿਆ ਹੈ ਕਿ 26 ਜਨਵਰੀ ਦੀ ਜਿਹੜੀ ਕਿਸਾਨ ਪਰੇਡ ਹੈ ਉਹਨੂੰ ਮੁਲਤਵੀ ਕਰਨ ਦੇ ਜਿਹੜੇ ਹੁਕਮ ਨੇ ਉਹ ਜ਼ਰੂਰ ਸੁਣਾਏ ਜਾਣ। ਸੋ ਕੀ ਅਜਿਹੇ ਫੈਸਲੇ ਹੁੰਦੇ ਨੇ, ਅਜਿਹੀ ਗੱਲ ਹੁੰਦੀ ਹੈ ਕਿ Supreme Court ਉਸ ਦੇ ਉੱਤੇ ਸੁਣਵਾਈ ਕਰਦਿਆਂ ਇਹ ਆਖਦੀ ਹੈ ਕਿ 26 ਜਨਵਰੀ ਨੂੰ ਲੈ ਕੇ ਕੋਈ ਫੈਸਲਾ ਹੋਵੇਗਾ, ਤਾਂ ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋਵੇਗੀ, ਕਿਉਂਕਿ ਸਿਚੁਏਸ਼ਨਸ ਦੇ ਉੱਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ। ਸਿਚੁਏਸ਼ਨ ਨੂੰ ਲੈ ਕੇ ਜਿਹੜਾ Supreme Court ਕਾਫੀ ਜਿਹੜਾ ਇਹ ਕਹਿ ਲਈਏ ਕਿ ਗੰਭੀਰਤਾ ਦੇ ਨਾਲ ਦੇਖ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਮਸਲੇ ਨੂੰ ਨਜਿੱਠਿਆ ਜਾਵੇ, ਇਸ ਮਸਲੇ ਦੇ ਨਾਲ ਜਿਹੜਾ ਹੈ ਕੋਈ ਹੱਲ ਜਿਹੜਾ ਇਹ ਕੱਢਿਆ ਜਾਵੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅੱਜ Supreme Court ਦੇ ਵਿੱਚ ਹੋਣਗੀਆਂ। ਅਸੀਂ on air ਦੇ ਉੱਤੇ ਤੁਹਾਡੇ ਤੱਕ ਅਪਡੇਟਸ ਜਿਹੜੀਆਂ ਨੇ ਪਹੁੰਚਾਉਂਦੇ ਰਹਾਂਗੇ, ਕਿਉਂਕਿ ਕਾਫੀ ਅਹਿਮ ਦਿਨ ਹੈ। ਕੱਲ੍ਹ ਨੂੰ ਜਿਹੜਾ ਹੈ, ਕੱਲ੍ਹ ਨਹੀਂ ਪਰਸ ਕੱਲ੍ਹ ਨੂੰ ਲੋਹੜੀ ਦੇ ਉੱਤੇ ਜਿਹੜਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਜਿਹੜੇ ਦਿੱਤੇ ਗਏ ਨੇ ਕਿ ਕਾਨੂੰਨਾਂ ਦੀਆਂ ਕਾਪੀਆਂ ਜਿਹੜੀਆਂ ਨੇ ਉਹ ਲੋਹੜੀ ਦੇ ਦਿਨ ਤੇ ਸਾੜੀਆਂ ਜਾਣਗੀਆਂ। ਸੋ ਉਹ ਵੀ ਇੱਕ ਪ੍ਰੋਗਰਾਮ ਦਾ ਹਿੱਸਾ ਜਿਹੜਾ ਕੱਲ੍ਹ ਨੂੰ ਹੋਵੇਗਾ ਜਾਂ ਫਿਰ ਨਹੀਂ, ਇਹ ਵੀ ਅੱਜ ਦੀ ਸੁਣਵਾਈ ਜਿਹੜੀ ਹੈ ਇਹਦੇ ਤੇ ਕਾਫੀ ਕੁਝ ਨਿਰਭਰ ਕਰੇਗਾ। ਅਸੀਂ ਜੋਗਿੰਦਰ ਸਿੰਘ ਉਗਰਾਹਾਂ ਹੋਣਾਂ ਦੇ ਨਾਲ ਗੱਲ ਕੀਤੀ ਹੈ। ਜੋਗਿੰਦਰ ਸਿੰਘ ਉਗਰਾਹਾਂ ਹੋਣਾਂ ਦਾ ਕਹਿਣਾ ਹੈ ਕਿ ਜੇਕਰ ਕਾਨੂੰਨਾਂ ਦੇ ਉੱਤੇ ਸਟੇ ਲੱਗਦੀ ਹੈ, ਅਸੀਂ ਵਿਚਾਰਾਂਗੇ ਜ਼ਰੂਰ, ਅਸੀਂ ਇੱਕ ਮੀਟਿੰਗ ਜਿਹੜੀ ਹੈ ਜ਼ਰੂਰ ਅੱਜ ਕਰਾਂਗੇ। ਇਸ ਫੈਸਲੇ ਤੋਂ ਬਾਅਦ ਇੱਕ ਮੀਟਿੰਗ ਕਿਸਾਨ ਜਥੇਬੰਦੀਆਂ ਦੀ ਹੋਵੇਗੀ, ਸ਼ਾਮ ਨੂੰ ਪ੍ਰੈਸ ਕਾਨਫਰੰਸ ਹੋਵੇਗੀ, ਅਸੀਂ ਵਿਚਾਰਾਂਗੇ ਜ਼ਰੂਰ। ਪਰ ਉਹਨਾਂ ਆਖਿਆ ਕਿ ਅੰਦੋਲਨ ਉਦੋਂ ਖਤਮ ਹੋਵੇਗਾ ਜਦੋਂ ਕਾਨੂੰਨ ਰੱਦ ਕੀਤੇ ਜਾਣਗੇ। ਸਟੇ ਕਰਨਗੇ ਤਾਂ ਅਸੀਂ ਕੁਝ ਆਪਣੇ ਫੈਸਲੇ, ਆਪਣੇ ਕੁਝ ਪ੍ਰੋਗਰਾਮ ਜਿਹੜੇ ਨੇ ਉਹਨਾਂ 'ਚ ਤਬਦੀਲੀ ਕਰ ਸਕਦੇ ਹਾਂ, ਪਰ ਜੇਕਰ ਇਹ ਆਖਿਆ ਜਾਵੇ ਕਿ ਸਟੇ ਲੱਗਣ ਦੇ ਨਾਲ ਅੰਦੋਲਨ ਖਤਮ ਕਰ ਦਿੱਤਾ ਜਾਵੇਗਾ, ਇਹ ਅਜਿਹਾ ਨਹੀਂ ਹੋਵੇਗਾ। ਜਦੋਂ ਤੱਕ ਕਾਨੂੰਨ ਰੱਦ ਨਹੀਂ ਹੁੰਦੇ, ਜਦੋਂ ਤੱਕ ਜਿਹੜੇ ਨੇ ਇਹ ਕਾਨੂੰਨ ਵਾਪਸ ਨਹੀਂ ਲੈ ਲਏ ਜਾਂਦੇ, ਉਦੋਂ ਤੱਕ ਜਿਹੜਾ ਇਹ ਅਸੀਂ ਇਸ ਅੰਦੋਲਨ ਨੂੰ ਚੱਲਦੇ ਰੱਖਾਂਗੇ, ਜਾਰੀ ਰੱਖਾਂਗੇ, ਅਸੀਂ ਆਪਣੀਆਂ ਮੰਗਾਂ ਦੇ ਉੱਤੇ ਅੜੇ ਰਹਾਂਗੇ। ਇਹੀ ਜਿਹੜੇ ਵਿਚਾਰ ਸਨ, ਕੁਝ ਹੋਰ ਜਿਹੜੇ ਕਿਸਾਨ ਆਗੂ ਸਨ ਉਹਨਾਂ ਦੇ ਵੀ ਸਨ। ਉਹਨਾਂ ਨੇ ਭਾਵੇਂ ਹੀ ਟਿੱਪਣੀ ਨਹੀਂ ਕੀਤੀ, ਉਹਨਾਂ ਦਾ ਕਹਿਣਾ ਸੀ ਕਿ Supreme Court ਦਾ ਫੈਸਲਾ ਆਵੇਗਾ, ਫਿਰ ਅਸੀਂ ਮੀਟਿੰਗ ਕਰਨ ਤੋਂ ਬਾਅਦ ਹੀ ਕੋਈ ਟਿੱਪਣੀ ਕਰਾਂਗੇ, ਪਰ ਸਪਸ਼ਟ ਉਹਨਾਂ ਨੇ ਵੀ ਕਰ ਦਿੱਤਾ ਹੈ ਕਿ ਸਾਡੀ ਮੰਗ ਇਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣ ਦੀ ਏ ਤੇ ਅਸੀਂ ਕਾਨੂੰਨਾਂ ਦੇ ਰੱਦ ਹੋਣ ਤੋਂ ਬਾਅਦ ਹੀ ਜਿਹੜਾ ਏ ਉਹ ਕੋਈ ਫੈਸਲਾ ਲਵਾਂਗੇ, ਕੋਈ ਗੱਲ ਜਿਹੜੀ ਏ ਆਖਾਂਗੇ। ਸੋ ਬਹੁਤ ਵੱਡਾ ਦਿਨ ਏ, ਆਉਣ ਵਾਲੇ ਕੁਝ ਘੰਟੇ, ਕੁਝ ਮਿੰਟ ਜਿਹੜੇ ਨੇ ਇਸ ਅੰਦੋਲਨ ਦੇ ਲਈ, ਕਿਸਾਨੀ ਸੰਘਰਸ਼ ਦੇ ਲਈ, ਕਿਸਾਨ ਜਥੇਬੰਦੀਆਂ ਦੇ ਲਈ, ਅੰਦੋਲਨ ਕਰ ਰਹੇ ਲੋਕਾਂ ਦੇ ਲਈ, ਕੇਂਦਰ ਸਰਕਾਰ ਦੇ ਲਈ, ਦਿੱਲੀ ਪੁਲਿਸ ਦੇ ਲਈ, ਹਰ ਇੱਕ ਦੇ ਲਈ ਕਾਫੀ ਅਹਿਮ ਨੇ। ਇਹਦੇ ਉੱਤੇ ਨਜ਼ਰ ਜਿਹੜੀ ਹੈ ਸਾਡੀ ਬਣੀ ਰਹੇਗੀ। ਅੰਦਰ ਸੁਣਵਾਈ ਦੇ ਵਿੱਚ ਕੀ ਕੁਝ ਹੁੰਦਾ ਏ, ਕਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਅਸੀਂ ਪਲ ਪਲ ਦੇ ਉੱਤੇ ਤੁਹਾਡੇ ਨਾਲ ਇਹ ਸਾਰੀਆਂ ਅਪਡੇਟਸ ਸਾਂਝੀਆਂ ਕਰਦੇ ਰਹਾਂਗੇ। ਤੁਸੀਂ ਬਸ ਇਦਾਂ ਹੀ ਬਣੇ ਰਹੋ on air TV ਦੇ ਨਾਲ।